ਮੁਲਾਜ਼ਮਾਂ ਦੀ ਗੱਲ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ, ਭਾਵੇਂ ਪੈਨਸ਼ਨਰ ਹੈ, ਭਾਵੇਂ ਮੁਲਾਜ਼ਮ ਹੈ, ਭਾਵੇਂ ਮੇਰੀਆਂ ਆਸ਼ਾ ਵਰਕਰ ਭੈਣਾਂ ਹੈ, ਭਾਵੇਂ ਮੇਰੀਆਂ ਮਿਡ ਡੇ ਮੀਲ ਵਰਕਰ ਭੈਣਾਂ ਹੈ, ਭਾਵੇਂ ਆਂਗਣਵਾੜੀ ਭੈਣਾਂ। ਗੱਲ ਕਰੀਏ ਸਾਥੀਓ ਕਿ ਜਿਹੜੀ ਸਰਕਾਰ ਅਸੀਂ ਆ ਲੈ ਕੇ ਆਏ ਆ, ਹਾਲਾਂਕਿ ਸਾਰੇ ਉਹੀ ਗੱਲ ਕਰ ਰਹੇ ਆ, ਮੁੱਦਾ ਹੀ ਸਾਡਾ ਉਹ ਹੈ ਕਿ ਇਸ ਸਰਕਾਰ ਨੂੰ ਹਰ ਵਰਗ ਨੇ ਵੋਟ ਕੀਤਾ, ਸਾਡੀਆਂ ਬੀਬੀਆਂ ਨੇ ਵੀ ਕੀਤਾ, ਸਾਡੇ ਮੁਲਾਜ਼ਮਾਂ ਨੇ ਵੀ ਕੀਤਾ, ਹਰ ਵਰਗ ਨੇ, ਕਿਸਾਨ ਨੇ ਵੀ ਵੋਟ ਕੀਤਾ, ਇਹ ਸੋਚ ਕੇ ਕਿ ਕੋਈ ਬਦਲਾਅ ਲੈ ਕੇ ਆਉਣਗੇ। ਇਹ ਵੱਡੇ ਵੱਡੇ ਇਹਨਾਂ ਨੇ ਵਾਅਦੇ ਕੀਤੇ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਲੋਕਾਂ ਨੇ ਇਹਨਾਂ ਤੇ ਭਰੋਸਾ ਕਰ ਲਿਆ। ਇਹ ਆਏ ਤਾਂ ਸਾਧਾਂ ਦੇ ਭੇਸ ਦੇ ਵਿੱਚ ਸੀ, ਪਰ ਨਿਕਲੇ ਇਹ ਠੱਗ। ਬਹੁਤ ਤਕੜੀ ਠੱਗੀ ਮਾਰੀ ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ। ਦੇਖੋ, ਅਸੀਂ ਪੰਜਾਬੀ ਇਹ ਕਹਿੰਦੇ ਆ ਕਿ ਅਸੀਂ ਦਿੱਲੀ ਦੀ ਈਨ ਨਹੀਂ ਮੰਨਦੇ, ਤੇ ਅੱਜ ਹੋ ਕੀ ਰਿਹਾ ਹੈਗਾ? ਸਾਰਾ ਪੰਜਾਬ ਜਿਹੜਾ ਉਹ ਪੰਜ ਸੱਤ ਦਿੱਲੀ ਵਾਲੇ ਹਰ ਸਾਲ ਨਵੇਂ ਆ ਜਾਂਦੇ ਆ, ਜਦੋਂ ਉਹ ਲੁੱਟ ਕੇ ਆਏ ਡੱਕ ਜਾਂਦੇ ਆ, ਫਿਰ ਅਗਲੇ ਆ ਜਾਂਦੇ ਆ, ਫਿਰ ਅਗਲੇ ਆ ਜਾਂਦੇ ਆ। ਸੋ ਪੰਜਾਬ ਨੂੰ ਇਹਨਾਂ ਨੇ ਪੈਰਾਂ ਦੇ ਵਿੱਚ ਰੋਲਤਾ। ਬੁਰਾ ਹਾਲ ਹੈ ਇਸ ਵੇਲੇ ਪੰਜਾਬ ਦਾ, ਹਰ ਵਰਗ ਦਾ ਬੁਰਾ ਹਾਲ ਹੈ। ਜੇ ਮੈਂ ਗੱਲ ਕਰਾਂ, ਮੈਂ ਆਂਗਣਵਾੜੀ ਦੇ ਵਿੱਚ ਕੰਮ ਕਰਦੇ ਹਾਂ ਅਸੀਂ, ਮੈਨੂੰ ਤਾਂ ਇਹਨਾਂ ਨੇ ਨੌਕਰੀ ਤੋਂ ਹੀ ਕੱਢਤਾ। ਪੈਂਤੀ ਸਾਲ ਬੰਦਾ ਕੋਈ ਕੰਮ ਕਰਦਾ ਹੋਵੇ, ਕੋਈ ਕਸੂਰ ਨਹੀਂ ਨਿਕਲਿਆ ਮੇਰਾ, ਮੇਰੀ ਜੌਬ ਦੇ ਵਿੱਚ ਕੋਈ ਨੁਕਸ ਨਹੀਂ ਨਿਕਲਿਆ। ਛੁੱਟੀਆਂ ਜਿਹੜੀਆਂ ਸਾਨੂੰ ਮਿਲਦੀਆਂ ਸੀ, ਮੈਂ ਛੁੱਟੀਆਂ ਲਈਆਂ ਸੀ, ਮਨਜ਼ੂਰ ਸੀ, ਸਾਰਾ ਕੁਝ ਸੀ। ਕਹਿੰਦੇ ਨਹੀਂ, ਤੂੰ ਤਾਂ ਛੁੱਟੀਆਂ ਵੱਧ ਲੈ ਲਈਆਂ, ਘਰੇ ਚੱਲ। ਇਹ ਇੱਦਾਂ ਦੇ ਹਾਲਾਤ ਇਹਨਾਂ ਨੇ ਬਣਾਏ ਆ, ਕਿਸੇ ਨਾਲ ਵੀ ਇਹ ਭਲੀ ਮਾਨਸੀ ਨਹੀਂ ਕਰ ਰਹੇ, ਧੱਕੇਸ਼ਾਹੀ ਹੋ ਰਹੀ ਆ। ਤੇ ਆਂਗਣਵਾੜੀ ਦੇ ਵਿੱਚ ਜਿਹੜਾ ਗਰੀਬ ਲੋਕਾਂ ਵਾਸਤੇ ਖਾਣਾ ਆਉਂਦਾ ਹੈ, ਦੇਖੋ ਆਪਾਂ ਭਗਵੰਤ ਮਾਨ ਦੀ ਗੱਲ ਕਰ ਰਹੇ ਆ, ਇਸ ਬੰਦੇ ਦਾ, ਸਾਡੇ ਮੁੱਖ ਮੰਤਰੀ ਦਾ, ਉਹ ਮਾਸੂਮਾਂ ਦਾ ਖਾਣਾ ਖਾਣ ਦੇ ਵਿੱਚ ਸਿੱਧਾ ਸਿੱਧਾ ਹੱਥ ਹੈ, ਕਿਉਂਕਿ ਮਾਰਕਫੈੱਡ ਮੁੱਖ ਮੰਤਰੀ ਕੋਲ ਆ। ਐਡਾ ਵੱਡਾ ਘਪਲਾ ਹੋ ਰਿਹਾ, ਮਾਰਕਫੈੱਡ ਰਾਹੀਂ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਗਿਆ ਖਾਣਾ ਆਂਗਣਵਾੜੀਆਂ ਦਾ ਵੇਰਕਾ ਤੋਂ ਖੋਹ ਕੇ, ਹਜ਼ਾਰਾਂ ਕਰੋੜ ਰੁਪਏ ਦਾ ਘਪਲਾ, ਪਰ ਖਾ ਕੌਣ ਰਿਹਾ? ਮੁੱਖ ਮੰਤਰੀ ਦੇ ਰਾਹੀਂ ਦਿੱਲੀ ਵਾਲੇ ਬੰਦੇ ਆ ਜਿਨ੍ਹਾਂ ਦੀਆਂ ਕੰਪਨੀਆਂ, ਸਾਰਾ ਪੰਜਾਬ ਲੁੱਟ ਕੇ ਖਾ ਗਏ ਇਹ। ਇਹਨਾਂ ਨੇ ਮਾਂ ਦੇ ਪੇਟ ਦੇ ਵਿੱਚ ਜਿਹੜਾ ਬੱਚਾ ਉਹਦਾ ਖਾਣਾ ਵੀ ਖਾ ਲਿਆ। ਹਰ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਲੁੱਟ ਮਚਾਈ ਹੋਈ ਹੈ ਪੰਜਾਬ ਦੇ ਵਿੱਚ, ਕੁਛ ਬਾਕੀ ਨਹੀਂ ਛੱਡਿਆ। ਮੇਰੇ ਜਿਹੜੇ ਪੈਨਸ਼ਨਰ ਸਾਥੀ ਬੈਠੇ ਆ ਜਾਂ ਜਿਹੜੇ ਮੁਲਾਜ਼ਮ ਸਾਥੀ ਬੈਠੇ ਆ, ਸਾਥੀਓ ਹਾਲ ਇਹ ਹੈ ਕਿ ਜਿਹੜਾ ਤਨਖਾਹ ਜਾਂ ਭੱਤੇ, ਮਾਣ ਭੱਤਾ ਜਿਹੜਾ ਸਾਡਾ ਹੁੰਦਾ ਇਹ ਸਾਨੂੰ ਇੱਕ ਤਰੀਕ ਨੂੰ ਮਿਲ ਜਾਣਾ ਚਾਹੀਦਾ। ਟੀਚਰ ਵੀ ਰੋ ਰਹੇ ਆ, ਕਦੇ ਦੋ ਮਹੀਨੇ ਬੀਤ ਜਾਂਦੇ ਆ, ਕਦੇ ਮਹੀਨਾ ਬੀਤ ਜਾਂਦਾ ਹੈ। ਆਂਗਣਵਾੜੀ ਵਰਕਰਾਂ ਤਾਂ ਛੇ ਛੇ ਮਹੀਨੇ ਬੀਤ ਜਾਂਦੇ ਆ, ਸਾਲ ਸਾਲ ਬੀਤ ਜਾਂਦਾ ਹੈ। ਅਸੀਂ ਅੱਜ ਹੋਰ ਮੰਗਾਂ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ। ਅਸੀਂ ਆਪਦੇ ਜਿਹੜੇ ਤਨਖਾਹਾਂ ਭੱਤੇ ਲੈਣ ਨੂੰ ਤਰਸੇ ਪਏ ਆ ਕਿ ਇਹੀ ਟਾਈਮ ਤੇ ਮਿਲ ਜਾਣ। ਤੇ ਆ ਇੱਕ ਮੇਰਾ ਭਰਾ ਇਹ ਕਹਿ ਰਹੇ ਸੀ ਇੱਥੇ ਕਿ ਭਗਵੰਤ ਮਾਨ, ਤੇਰੀ ਮਾਂ ਪੈਨਸ਼ਨ ਲੈਂਦੀ ਹੈ, ਉਹਦੀ ਪੈਨਸ਼ਨ ਰਿਵਾਈਜ਼ ਕਰ ਦੇ। ਵੀਰੋ, ਮੈਂ ਕਹਿਣਾ ਚਾਹੁੰਦੀ ਆ, ਮਾਂ ਹੁਣ ਪੈਨਸ਼ਨ ਤੇ ਨਹੀਂ ਬੈਠੀ। ਅਸੀਂ ਕਿਹੜੇ ਭੁਲੇਖੇ 'ਚ ਆ? ਮਾਂ ਪੈਨਸ਼ਨਾਂ ਪੁੱਛਣਾ ਹੁਣ ਮਾਂ ਦੇ ਤਾਂ ਪ- ਮੈਂ ਕਹਿੰਦੀ ਆ ਸਾਰਾ ਮੂੰਹ, ਸਿਰ, ਹੱਥ, ਪੈਰ। ਇੱਕ ਤਾਂ ਕਹਿੰਦਾ ਵੀ ਪੰਜੇ ਉਂਗਲਾਂ ਘਿਓ ਚੋਂ, ਤਾਂ ਸਾਰੀ ਘਿਓ 'ਚ ਵੜੀ ਹੋਈ ਹੈ। ਉਹ ਤਾਂ ਲਬਾ ਲੱਭ ਹੈ, ਉਹਨੂੰ ਤਾਂ ਸਾਰਾ ਟੱਬਰ ਹੀ ਇਹਨਾਂ ਦਾ ਤਾਂ ਲਿਬੜਿਆ ਹੋਇਆ ਹੈ। ਉਹ ਸਾਰਾ ਮੂੰਹ ਸਿਰ ਲਬੇੜ ਕੇ ਖਾਂਦੇ ਫਿਰਦੇ ਆ, ਡੋਲਦੇ ਫਿਰਦੇ ਆ। ਹੁਣ ਮਾਂ ਕਿ- ਨਾ ਮਾਂ ਨੂੰ ਪੈਨਸ਼ਨ ਜ਼ਿਆਦਾ, ਨਾ ਪੁੱਤ ਨੂੰ ਜ਼ਿਆਦਾ। ਸੋ ਇਹ ਗੱਲਾਂ ਗਈਆਂ। ਤਾਂ ਮੈਂ ਕਹਿਣਾ ਚਾਹੁੰਦੀ ਹਾਂ ਸਾਥੀਓ ਕਿ ਆਪਾਂ ਲੜ ਰਹੇ ਆ, ਤਕੜੇ ਹੋ ਕੇ ਲੜ ਰਹੇ ਆ, ਲੜੀਏ। ਆਂਗਣਵਾੜੀ ਯੂਨੀਅਨ ਵੱਲੋਂ ਵੀ ਅਸੀਂ ਸਾਂਝੇ ਫਰੰਟ ਦਾ ਹਿੱਸਾ ਬਣਾਂਗੇ। ਬਹੁਤ ਬੁਰਾ ਹਾਲ ਕਰਤਾ ਇਹਨਾਂ ਨੇ ਆਂਗਣਵਾੜੀ ਦਾ, ਸ਼ਬਦ ਨਹੀਂ ਹੈਗੇ, ਕੋਈ ਭਰਤੀਆਂ ਨਹੀਂ ਹੋ ਰਹੀਆਂ। ਕਾਂਗਰਸ ਨੇ ਬੰਦ ਕੀਤੀਆਂ, ਅੱਜ ਤੱਕ ਮੁੜ ਕੇ ਭਰਤੀ ਨਹੀਂ ਹੋਈ, ਨਾ ਝਾੜੂ ਨੇ ਖੋਲੀ। ਆਂਗਣਵਾੜੀ 'ਚ ਭਰਤੀ ਨਹੀਂ ਹੈਗੀ ਕੋਈ ਵੀ। ਹਰ ਤਰ੍ਹਾਂ ਦਾ ਜਿਹੜਾ ਸ਼ੋਸ਼ਣ ਆਂਗਣਵਾੜੀ ਵਰਕਰ ਦਾ ਇਹ ਸਰਕਾਰ ਕਰ ਰਹੀ ਹੈ। ਮੈਂ ਚਾਹੁੰਦੀ ਆ ਕਿ ਆਂਗਣਵਾੜੀ ਵਰਕਰ ਹੈ ਜਿਹੜੀ, ਘੱਟ ਤੋਂ ਘੱਟ ਉਹਨੂੰ ਅੱਜ ਪੰਜਾਹ ਸਾਲ ਹੋ ਗਏ ਕੰਮ ਕਰਦਿਆਂ, ਦੋ ਅਕਤੂਬਰ ਨੂੰ ਗ੍ਰੇਡ ਮਿਲਣਾ ਚਾਹੀਦਾ। ਮੇਰੀਆਂ ਮਿਡ ਡੇ ਮੀਲ ਵਾਲੀਆਂ ਭੈਣਾਂ, ਇਹਨਾਂ ਨੂੰ ਕੀ ਮਿਲ ਰਿਹਾ? ਇਹਨਾਂ ਨੂੰ ਇੱਕ ਨਗੂਣਾ ਜਾਂ ਜਿਹੜੇ ਪੈਸੇ ਆ, ਇੱਕ ਦਿਹਾੜੀ ਵੀ ਨਹੀਂ ਬਣਦੀ। ਘੱਟੋ ਘੱਟ ਮਿਨੀਮਮ ਵੇਜ ਮਿਲਣਾ ਚਾਹੀਦਾ ਹੈ। ਆਸ਼ਾ ਨੂੰ ਕੀ ਦੇ ਰਹੇ ਆ? ਸਿਰਫ ਇੱਕ ਕਮਿਸ਼ਨ ਦਿੰਦੇ ਆ, ਕੋਈ ਭੱਤਾ ਨਹੀਂ ਹੈਗਾ। ਸੋ ਆਸ਼ਾ ਵਰਕਰ ਆ, ਉਹਨੂੰ ਵੀ ਮਿਨੀਮਮ ਵੇਜ ਮਿਲਣਾ ਚਾਹੀਦਾ। ਤੇ ਮੈਂ ਇਹਨਾਂ ਸਾਰਿਆਂ ਜਿਹੜਾ ਮੰਗਾਂ ਦਾ ਸਮਰਥਨ ਕਰਦੀ ਆ। ਤੇ ਮੈਂ ਇਸ ਭੰਡ ਦੀ ਸਰਕਾਰ, ਇਹ ਭੰਡ ਹੈ ਇਹ, ਮੈਂ ਕਹਿੰਦੀ ਆ ਵੀ ਅਸੀਂ ਜਿਹੜਾ ਨਾ ਇੱਕ ਗਿੱਦੜ ਸੀਗਾ, ਗਿੱਦੜ ਜਿਹਨੂੰ ਅਸੀਂ ਸ਼ੇਰ ਸਮਝ ਲਿਆ, ਇਹ ਭੰਡ ਤੋਂ ਕੀ ਆਸ ਕਰ ਸਕਦੇ ਆ? ਲੜੀਏ। ਚੋਣਾਂ ਆਈਆਂ ਵਾ ਹਿਮਾਚਲ ਦੀਆਂ, ਨੋਟੀਫਿਕੇਸ਼ਨ ਕਰਕੇ ਬਹਿ ਗਿਆ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਦੇ ਆ। ਇਹਨੇ ਕੁਝ ਨਹੀਂ ਕਰਨਾ, ਇਹਨੂੰ ਲੱਤਾਂ ਮਾਰ ਕੇ ਪੰਜਾਬ ਚੋਂ ਬਾਹਰ ਕਰੋ। ਸਣੇ ਇਹਦੇ ਜਿਹੜੇ ਉਹ ਦਿੱਲੀ ਦੇ ਲਟੇਰੇ ਆ, ਸਣੇ ਇਹਨਾਂ ਨੂੰ। ਤੇ ਆਪਾਂ ਆਪਣਾ ਸੰਘਰਸ਼ ਆ ਜਿਹੜਾ ਉਹਨੂੰ ਜਾਰੀ ਰੱਖੀਏ। ਜਿੱਤ ਲੜਦੇ ਲੋਕਾਂ ਦੀ ਹਮੇਸ਼ਾ ਹੁੰਦੀ ਹੈ, ਲੜਨਾ ਪੈਂਦਾ, ਸੰਘਰਸ਼ ਕਰਨਾ ਪੈਂਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।